ਸਾਨੂੰ ਕਹਿਣ ਦੀ ਲੋੜ ਹੀ ਨਹੀਂ ਪੈਂਦੀ, ਉਹ ਸਾਰੀਆਂ ਇੱਛਾ ਜਾਣਦਾ ਸਾਡੀਆਂ, ਸਾਰੀਆਂ ਪੂਰੀਆਂ ਕਰੀ ਜਾਂਦਾ।
ਹੂੰ ਹੂੰ ਘਰ ਨਹੀਂ ਬਣਦਾ ਉਹ ਆਵੇ, ਉਹ ਉਹ ਅਰਦਾਸ ਕਰੇ, ਉਹਦਾ ਘਰ ਬਣ ਜਾਂਦਾ।
ਉਹ ਵੀ ਬ- ਮੇਰਾ ਬਣਿਆ, ਖੁਦ ਦਾ ਬਣਿਆ ਜੀ, ਮੇਰਾ ਖੁਦ ਦਾ ਬਣਿਆ।
ਹੂੰ
ਲੈਂਟਰ ਖਰਾਬ ਹੋਇਆ ਸੀਗਾ ਤੇ ਮੈਂ ਅਰਦਾਸ ਕਰਕੇ ਕਿ ਮੈਂ ਕਿਹਾ ਮਾਲਕਾ ਲੈਂਟਰ ਮੇਰਾ ਸਹੀ ਹੋ ਜਾਵੇ, ਨਵਾਂ ਪੈ ਜਾਵੇ ਲੈਂਟਰ।
ਹੂੰ ਹਾਂ,
ਨਵਾਂ ਲੈਂਟਰ ਪਿਆ ਮੇਰਾ, ਡਬਲ ਸਟੋਰੀ ਪਾਇਆ ਨਾਲੇ ਹੁਣ।
ਕਿਆ ਬਾਤ ਕੁਛ।
ਜਿੰਨਾ ਕਰੀਏ ਉਨਾ ਘੱਟ ਆ ਜੀ ਸ਼ੁਕਰ, ਜਿੰਨਾ ਬਾਬਾ ਦੀਪ ਸਿੰਘ ਦਾ ਸ਼ੁਕਰ ਕਰੀਏ ਉਨਾ ਘੱਟ ਆ।
ਹੂੰ
ਕਹਿਣ ਦੀ ਲੋੜ ਵੀ ਨਹੀਂ ਪੈਣੀ, ਸਿਰਫ ਆਉਣ ਦੀ ਦੇਰ ਆ।
ਹੂੰ
ਸਾਰਾ ਕੁਝ ਉਹਨੂੰ ਆਪੇ ਹੀ ਪਤਾ ਵਾ, ਉਹਨੇ ਆਪੇ ਹੀ ਸਾਰਾ ਕੁਝ ਪੂਰਾ ਕਰ ਦੇਣਾ।
ਬਿਲਕੁਲ। ਹੂੰ
ਕਹਿਣ ਦੀ ਲੋੜ ਨਹੀਂ ਪੈਂਦੀ ਇੱਥੇ। ਇੱਥੇ ਆਓ, ਆਣ ਕੇ ਹਾਜ਼ਰੀਆਂ ਭਰੋ, ਬਾਬਾ ਦੀਪ ਸਿੰਘ ਦੇ ਚਰਨਾਂ 'ਚ ਖੁਸ਼ੀਆਂ ਲੈ ਕੇ ਜਾਓ।
ਹੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ, ਸੇਵਾ ਕਰ ਰਹੇ ਹੋ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਪਹੁੰਚੇ ਹੋ ਜੀ, ਕਿਹੋ ਜਿਹਾ ਮਹਿਸੂਸ ਹੋ ਰਿਹਾ?
ਬਹੁਤ ਆਨੰਦ ਆ ਰਿਹਾ ਜੀ, ਪੂਰਾ ਆਨੰਦ ਆ ਰਿਹਾ।
ਹੂੰ ਬਾਈ ਜੀ, ਕਿੰਨਾ ਸਮਾਂ ਹੋ ਗਿਆ ਇੱਥੇ ਆਉਂਦਿਆਂ ਨੂੰ?
ਸਾਨੂੰ ਤਾਂ ਬਹੁਤ ਚਿਰ ਹੋ ਗਿਆ ਇੱਥੇ ਆ ਕੇ,
ਹੂੰ ਤੇ ਕਿਹੋ ਜਿਹਾ ਲੱਗਦਾ ਹੈ ਜਦੋਂ ਇੱਥੇ ਆਉਂਦੇ ਹੋ, ਹਨਾ, ਸੇਵਾ ਕਰਦੇ ਹੋ, ਸੰਗਤਾਂ ਨਾਲ ਵਿਚਰਦੇ ਹੋ?
ਬਹੁਤ ਪੂਰਾ ਆਨੰਦ ਆਉਂਦਾ, ਸਕੂਨ ਮਿਲਦਾ ਪੂਰਾ ਦਿਲ ਨੂੰ।
ਹੂੰ ਜੀਵਨ ਦੇ ਵਿੱਚ ਵਾਹਿਗੁਰੂ ਜੀ ਕਿੰਨਾ ਕੁ ਬਦਲਾਵ ਹੈਗਾ? ਕਿਉਂਕਿ ਕਹਿੰਦੇ ਨੇ ਜਦੋਂ ਅ, ਸੰਗਤ ਬਾਣੀ ਨਾਲ ਜੁੜਦੀ ਹੈ ਨਾ, ਤਾਂ ਉਸਦੇ ਜੀਵਨ ਦੇ ਵਿੱਚ ਬਹੁਤ ਬਦਲਾਵ ਆਉਂਦਾ।
ਬਦਲਾਅ ਤਾਂ ਸਾਨੂੰ ਕਹਿਣ ਦੀ ਲੋੜ ਹੀ ਨਹੀਂ ਪੈਂਦੀ, ਉਹ ਸਾਰੀਆਂ ਇੱਛਾ ਜਾਣਦਾ ਸਾਡੀਆਂ, ਸਾਰੀਆਂ ਪੂਰੀਆਂ ਕਰੀ ਜਾਂਦਾ।
ਹੂੰ ਹੂੰ ਕੋਈ ਇੱਛਾ ਪੂਰੀ, ਹਾਂ, ਕੋਈ ਇੱਛਾ ਪਹਿਲਾਂ ਪੂਰੀ ਹੋਈ ਹੋਵੇ ਜਾਂ ਜਿੱਦਾਂ ਤੁਸੀਂ ਕੁਛ ਵਾਹਿਗੁਰੂ ਜੀ ਤੋਂ ਮੰਗਿਆ ਹੋਵੇ, ਪੂਰਾ ਹੋਇਆ, ਸਾਂਝਾ ਕਰੋ ਸਾਡੇ ਨਾਲ ਕੁਛ।
ਸਾਨੂੰ ਕਹਿਣ ਦੀ ਲੋੜ ਨਹੀਂ ਪੈਂਦੀ। ਬਸ ਜੋ ਮੰਗਿਆ ਸਾਰਾ ਸਾਰਾ ਦਿੱਤਾ ਬਾਬੇ ਨੇ,
ਕੋਈ ਇੱਕ ਛੋਟੀ ਜਿਹੀ ਵਾਕਿਆ ਕੋਈ ਸਾਂਝਾ ਤਾਂ ਕਰੋ ਇੱਕ।
ਬਸ ਜੋ ਦਿੱਤਾ ਸਾਰਾ ਕੁਝ ਪੂਰਾ ਕੀਤਾ ਹੈ ਮਾਲਕ ਨੇ।
ਹਾਂ, ਕਹਿੰਦੇ ਜੇਕਰ ਜਿਹਦਾ ਘਰ ਨਹੀਂ ਬਣਦਾ ਉਹ ਆਵੇ, ਉਹ ਉਹ ਅਰਦਾਸ ਕਰੇ, ਉਹਦਾ ਘਰ ਬਣ ਜਾਂਦਾ।
ਹਾਂਜੀ, ਉਹ ਵੀ ਬ- ਮੇਰਾ ਬਣਿਆ, ਖੁਦ ਦਾ ਬਣਿਆ ਜੀ, ਮੇਰਾ ਖੁਦ ਦਾ ਬਣਿਆ।
ਹੂੰ ਘਰ ਬਣਿਆ?
ਹਾਂਜੀ, ਨਹੀਂ ਨਹੀਂ ਨਹੀਂ, ਆਪਣਾ ਹੀ ਸੀਗਾ, ਲੈਂਟਰ ਖਰਾਬ ਹੋਇਆ ਸੀਗਾ ਤੇ ਮੈਂ ਅਰਦਾਸ ਕਰਕੇ ਕਿ ਮੈਂ ਕਿਹਾ ਮਾਲਕਾ ਲੈਂਟਰ ਮੇਰਾ ਸਹੀ ਹੋ ਜਾਵੇ, ਨਵਾਂ ਪੈ ਜਾਵੇ ਲੈਂਟਰ।
ਪਹਿਲਾਂ ਕਿਰਾਏ ਤੇ ਰਹਿੰਦੇ ਸੀਗੇ? ਹਾਂ। ਹੂੰ ਹਾਂ,
ਨਵਾਂ ਲੈਂਟਰ ਪਿਆ ਮੇਰਾ, ਡਬਲ ਸਟੋਰੀ ਪਾਇਆ ਨਾਲੇ ਹੁਣ।
ਕਿਆ ਬਾਤ ਹੈ। ਕਿੰਨਾ ਕੁ ਸ਼ੁਕਰ ਵਾਹਿਗੁਰੂ ਦਾ ਵੀ ਅ, ਕੁਛ।
ਪੂਰਾ ਜਿੰਨਾ ਕਰੀਏ ਉਨਾ ਘੱਟ ਆ ਜੀ ਸ਼ੁਕਰ, ਜਿੰਨਾ ਬਾਬਾ ਦੀਪ ਸਿੰਘ ਦਾ ਸ਼ੁਕਰ ਕਰੀਏ ਉਨਾ ਘੱਟ ਆ।
ਹੂੰ ਹੂੰ ਵੀ ਕਹਿੰਦੇ ਅ, ਮਤਲਬ ਕਿਸੇ ਚੀਜ਼ ਤੋਂ ਵਾਹਿਗੁਰੂ ਜੀ ਵਾਂਝਾ ਨਹੀਂ ਰਹਿਣ ਦਿੰਦੇ, ਬਸ ਇੱਥੇ ਦਰਾਂ ਤੇ ਆਓ ਉਹਨਾਂ ਦੇ।
ਬਿਲਕੁਲ ਹੀ ਨਹੀਂ। ਇੱਥੇ ਕਹਿਣ ਦੀ ਲੋੜ ਵੀ ਨਹੀਂ ਪੈਣੀ, ਸਿਰਫ ਆਉਣ ਦੀ ਦੇਰ ਆ।
ਹੂੰ
ਸਾਰਾ ਕੁਝ ਉਹਨੂੰ ਆਪੇ ਹੀ ਪਤਾ ਵਾ, ਉਹਨੇ ਆਪੇ ਹੀ ਸਾਰਾ ਕੁਝ ਪੂਰਾ ਕਰ ਦੇਣਾ।
ਬਿਲਕੁਲ। ਹੂੰ ਹੂੰ ਤੇ ਅ, ਸੰਗਤ ਨੂੰ ਕੀ ਕਹਿਣਾ ਚਾਹੋਗੇ ਜਿਹੜੀ ਘਰ ਬੈਠੀ ਦਰਸ਼ਨ ਕਰ ਰਹੀ ਹੈ?
ਕਹਿਣ ਦੀ ਲੋੜ ਨਹੀਂ ਪੈਂਦੀ ਇੱਥੇ। ਬਸ ਘਰ ਬੈਠੀ ਜਿਹੜੀ ਦਰਸ਼ਨ ਕਰਦੀ ਪਈ ਆ, ਉਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਆ, ਇੱਥੇ ਆਓ, ਆਣ ਕੇ ਹਾਜ਼ਰੀਆਂ ਭਰੋ, ਬਾਬਾ ਦੀਪ ਸਿੰਘ ਦੇ ਚਰਨਾਂ 'ਚ ਖੁਸ਼ੀਆਂ ਲੈ ਕੇ ਜਾਓ।
ਹੂੰ ਕਿਆ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ, ਸੇਵਾ ਕਰ ਰਹੇ ਹੋ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਪਹੁੰਚੇ ਹੋ ਜੀ, ਕਿਹੋ ਜਿਹਾ ਮਹਿਸੂਸ ਹੋ ਰਿਹਾ?
ਬਹੁਤ ਆਨੰਦ ਆ ਰਿਹਾ ਜੀ, ਪੂਰਾ ਆਨੰਦ ਆ ਰਿਹਾ।
ਹੂੰ ਬਾਈ ਜੀ, ਕਿੰਨਾ ਸਮਾਂ ਹੋ ਗਿਆ ਇੱਥੇ ਆਉਂਦਿਆਂ ਨੂੰ?
ਸਾਨੂੰ ਤਾਂ ਬਹੁਤ ਚਿਰ ਹੋ ਗਿਆ ਇੱਥੇ ਆ ਕੇ,
ਹੂੰ ਤੇ ਕਿਹੋ ਜਿਹਾ ਲੱਗਦਾ ਹੈ ਜਦੋਂ ਇੱਥੇ ਆਉਂਦੇ ਹੋ, ਹਨਾ, ਸੇਵਾ ਕਰਦੇ ਹੋ, ਸੰਗਤਾਂ ਨਾਲ ਵਿਚਰਦੇ ਹੋ?
ਬਹੁਤ ਪੂਰਾ ਆਨੰਦ ਆਉਂਦਾ, ਸਕੂਨ ਮਿਲਦਾ ਪੂਰਾ ਦਿਲ ਨੂੰ।
ਹੂੰ ਜੀਵਨ ਦੇ ਵਿੱਚ ਵਾਹਿਗੁਰੂ ਜੀ ਕਿੰਨਾ ਕੁ ਬਦਲਾਵ ਹੈਗਾ? ਕਿਉਂਕਿ ਕਹਿੰਦੇ ਨੇ ਜਦੋਂ ਅ, ਸੰਗਤ ਬਾਣੀ ਨਾਲ ਜੁੜਦੀ ਹੈ ਨਾ, ਤਾਂ ਉਸਦੇ ਜੀਵਨ ਦੇ ਵਿੱਚ ਬਹੁਤ ਬਦਲਾਵ ਆਉਂਦਾ।
ਬਦਲਾਅ ਤਾਂ ਸਾਨੂੰ ਕਹਿਣ ਦੀ ਲੋੜ ਹੀ ਨਹੀਂ ਪੈਂਦੀ, ਉਹ ਸਾਰੀਆਂ ਇੱਛਾ ਜਾਣਦਾ ਸਾਡੀਆਂ, ਸਾਰੀਆਂ ਪੂਰੀਆਂ ਕਰੀ ਜਾਂਦਾ।
ਹੂੰ ਹੂੰ ਕੋਈ ਇੱਛਾ ਪੂਰੀ, ਹਾਂ, ਕੋਈ ਇੱਛਾ ਪਹਿਲਾਂ ਪੂਰੀ ਹੋਈ ਹੋਵੇ ਜਾਂ ਜਿੱਦਾਂ ਤੁਸੀਂ ਕੁਝ ਵਾਹਿਗੁਰੂ ਜੀ ਤੋਂ ਮੰਗਿਆ ਹੋਵੇ, ਪੂਰਾ ਹੋਇਆ, ਸਾਂਝਾ ਕਰੋ ਸਾਡੇ ਨਾਲ ਕੁਝ।
ਸਾਨੂੰ ਕਹਿਣ ਦੀ ਲੋੜ ਨਹੀਂ ਪੈਂਦੀ। ਬਸ ਜੋ ਮੰਗਿਆ ਸਾਰਾ ਸਾਰਾ ਦਿੱਤਾ ਬਾਬੇ ਨੇ।
ਕੋਈ ਇੱਕ ਛੋਟੀ ਜਿਹੀ ਵਾਕਿਆ ਕੋਈ ਸਾਂਝਾ ਤਾਂ ਕਰੋ ਇੱਕ।
ਬਸ ਜੋ ਦਿੱਤਾ ਸਾਰਾ ਕੁਝ ਪੂਰਾ ਕੀਤਾ ਹੈ ਮਾਲਕ ਨੇ।
ਹਾਂ, ਕਹਿੰਦੇ ਜੇਕਰ ਜਿਹਦਾ ਘਰ ਨਹੀਂ ਬਣਦਾ ਉਹ ਆਵੇ, ਉਹ ਉਹ ਅਰਦਾਸ ਕਰੇ, ਉਹਦਾ ਘਰ ਬਣ ਜਾਂਦਾ।
ਹਾਂਜੀ। ਉਹ ਵੀ ਬ- ਮੇਰਾ ਬਣਿਆ, ਖੁਦ ਦਾ ਬਣਿਆ ਜੀ, ਮੇਰਾ ਖੁਦ ਦਾ ਬਣਿਆ।
ਹੂੰ। ਘਰ ਬਣਿਆ?
ਹਾਂਜੀ।
ਪਹਿਲਾਂ ਕਿਰਾਏ ਤੇ ਰਹਿੰਦੇ ਸੀਗੇ?
ਨਹੀਂ ਨਹੀਂ ਨਹੀਂ, ਆਪਣਾ ਹੀ ਸੀਗਾ, ਲੈਂਟਰ ਖਰਾਬ ਹੋਇਆ ਸੀਗਾ ਤੇ ਮੈਂ ਅਰਦਾਸ ਕਰਕੇ ਗਿਆ, ਮੈਂ ਕਿਹਾ ਮਾਲਕਾ ਲੈਂਟਰ ਮੇਰਾ ਸਹੀ ਹੋ ਜਾਵੇ, ਨਵਾਂ ਪੈ ਜਾਵੇ ਲੈਂਟਰ।
ਹਾਂ। ਹੂੰ। ਹਾਂ।
ਨਵਾਂ ਲੈਂਟਰ ਪਿਆ ਮੇਰਾ, ਡਬਲ ਸਟੋਰੀ ਪਾਇਆ ਨਾਲੇ ਹੁਣ।
ਕਿਆ ਬਾਤ ਹੈ, ਕਿੰਨਾ ਕੁ ਸ਼ੁਕਰ ਵਾਹਿਗੁਰੂ ਦਾ ਵੀ ਕੁਛ।
ਪੂਰਾ, ਜਿੰਨਾ ਕਰੀਏ ਉਨਾ ਘੱਟ ਆ ਜੀ ਸ਼ੁਕਰ, ਜਿੰਨਾ ਬਾਬਾ ਦੀਪ ਸਿੰਘ ਦਾ ਸ਼ੁਕਰ ਕਰੀਏ ਉਨਾ ਘੱਟ ਆ।
ਹੂੰ। ਹੂੰ। ਵੀ ਕਹਿੰਦੇ ਅਹ, ਮਤਲਬ ਕਿਸੇ ਚੀਜ਼ ਤੋਂ ਵਾਹਿਗੁਰੂ ਜੀ ਵਾਂਝਾ ਨਹੀਂ ਰਹਿਣ ਦਿੰਦੇ, ਬਸ ਇੱਥੇ ਦਰਾਂ ਤੇ ਆਓ ਉਹਨਾਂ ਦੇ।
ਬਿਲਕੁਲ ਹੀ ਨਹੀਂ। ਇੱਥੇ ਕਹਿਣ ਦੀ ਲੋੜ ਵੀ ਨਹੀਂ ਪੈਣੀ, ਸਿਰਫ ਆਉਣ ਦੀ ਦੇਰ ਆ।
ਹੂੰ।
ਸਾਰਾ ਕੁਝ ਉਹਨੂੰ ਆਪੇ ਹੀ ਪਤਾ ਵਾ, ਉਹਨੇ ਆਪੇ ਹੀ ਸਾਰਾ ਕੁਝ ਪੂਰਾ ਕਰ ਦੇਣਾ, ਕਹਿਣ ਦੀ ਲੋੜ ਨਹੀਂ ਪੈਂਦੀ ਇੱਥੇ।
ਬਿਲਕੁਲ। ਹੂੰ। ਹੂੰ। ਤੇ ਅ, ਸੰਗਤ ਨੂੰ ਕੀ ਕਹਿਣਾ ਚਾਹੋਗੇ ਜਿਹੜੀ ਘਰ ਬੈਠੀ ਦਰਸ਼ਨ ਕਰ ਰਹੀ ਹੈ?
ਬਸ ਘਰ ਬੈਠੀ ਜਿਹੜੀ ਦਰਸ਼ਨ ਕਰਦੀ ਪਈ ਆ, ਉਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਆ, ਇੱਥੇ ਆਓ, ਆਣ ਕੇ ਹਾਜ਼ਰੀਆਂ ਭਰੋ, ਬਾਬਾ ਦੀਪ ਸਿੰਘ ਦੇ ਚਰਨਾਂ 'ਚ ਖੁਸ਼ੀਆਂ ਲੈ ਕੇ ਜਾਓ।
ਹੂੰ। ਕਿਆ ਬਾਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।